ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਵਿਸਾਖੀ ਦੀਆਂ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈ ਤੇ ਸਾਰਿਆਂ ਦਾ ਵਿਸਾਖੀ ਦਾ ਦਿਨ ਤੇ ਸੀਜ਼ਨ ਆਹ ਕਣਕ ਦੀ ਵਾਢੀ ਦਾ ਸਾਰਿਆਂ ਦਾ ਬਹੁਤ ਵਧੀਆ ਨਿਕਲੇ ਤੇ ਸਭ ਦੇ ਘਰੇ ਫਸਲਾਂ ਸਹੀ ਸਲਾਮਤ ਪਹੁੰਚਣ ਤੇ ਸਾਰਿਆਂ ਦੇ ਸੀਜ਼ਨ ਮਸ਼ੀਨਾਂ ਦੇ, ਕੰਮ ਤੂੜੀ ਵਾਲੀਆਂ ਦੇ, ਸਾਰਿਆਂ ਦੇ ਵਧੀਆ ਸੀਜ਼ਨ ਲੱਗਣ ਤੇ ਪੂਰਾ ਵਧੀਆ ਹੋਵੇ ਸਭ ਦਾ, ਸਾਰੇ ਵੀਰਾਂ ਦਾ ਸੀਜ਼ਨ। ਵਾਹਿਗੁਰੂ ਸਭ ਤੇ ਤਰੱਕੀਆਂ ਬਖਸ਼ੇ। ਤੇ ਕੱਲ੍ਹ 90-10 ਦਾ ਜਿਹੜਾ ਕੰਮ ਕੁਮ ਕਰਾ ਕੇ ਧੋਤਾ ਇਹ ਤੇ ਐਨ ਸਾਰਾ ਮਾਰਤਾ ਇਹਦੇ ਤੇ ਸਭ ਕੁਛ, ਪਰ ਪਾਲਸ਼ਾਂ ਮਾਰਨੀਆਂ ਉਹ ਹੁਣ ਕਰਾਂਗੇ ਅੱਜ ਦੇ ਵਿਹਲੇ ਹੁੰਦੇ ਆ ਤਾਂ ਫੇਰ ਕਰਾਂਗੇ। ਅੱਜ ਦੋ ਤਿੰਨ ਕੰਮ ਜਿਹੇ ਉਹ ਕਰਵਾ ਕੇ ਫੇਰ ਕਰ। ਬਾਹਲੇ ਵੀਰ ਪੁੱਛਦੇ ਆ ਵੀ ਮੱਕੀ ਬਾਰੇ, ਵੀ ਮੱਕੀ ਵੀਰੇ ਕਿ ਦਿਖਾ ਦਿਓ, ਮੱਕੀ ਦਿਖਾ ਦਿਓ। ਵੀਰੇ ਮੱਕੀ ਤਾਂ ਠੀਕ ਹੋਈ ਸੀ, ਕੱਦ ਨਹੀਂ ਸੀ ਉਹਦਾ ਬਾਹਲਾ ਵੱਧਦਾ ਹਨਾ, ਪਰ ਆਪਣੇ ਖੇਤ ਦੇ ਵਿੱਚ ਪ੍ਰੋਬਲਮ ਆ ਕਿ ਇਹਨੂੰ ਨਾ ਪਾਣੀ ਨਹੀਂ ਸੁੱਕਦਾ। ਉਦੋਂ ਨਾ ਗਿੱਲੇ 'ਚ ਪਲਾਓ ਫੇਰਤਾ, ਪਲਾਓ ਫੇਰਨ ਕਾਰਨ ਉਹ ਥੱਲੇ ਖੱਤਾ ਦਬ ਗਿਆ, ਖੱਤਾ ਟਾਈਟ ਹੋ ਗਿਆ, ਉਹਦੇ ਕਾਰਨ ਖੱਤਾ 'ਚੋਂ ਪਾਣੀ ਨਹੀਂ ਪੀਂਦਾ, ਸੁੱਕਦਾ। ਮੱਕੀ ਨੇ ਕੱਦ ਨਹੀਂ ਕਰਿਆ ਬਾਹਲਾ, ਪਰ ਛੱਲੀ ਪੂਰੀ ਆਈ ਆ ਮੱਕੀ ਨੂੰ, ਦੋ ਦੋ ਤਿੰਨ ਤਿੰਨ ਛੱਲੀਆਂ ਆਈਆਂ ਹੋਈਆਂ, ਯਾਨੀ ਕਿ ਦੋ ਛੱਲੀ ਆਈ ਹੋਈ ਆ, ਵਧੀਆ ਵਾ ਛੱਲੀ, ਮੋਟੀ ਆ, ਦਾਣੇ ਵੀ ਵਧੀਆ ਤੁਰੇ ਹੋਏ ਆ ਹਨਾ। ਮੱਕੀ ਦੇ ਵਿੱਚ ਕੋਈ ਘਾਟ ਨਹੀਂ ਹੈਗੀ, ਉਹ ਹਾਂ ਕੱਦ ਜ਼ਰੂਰ ਛੋਟਾ ਰਹਿ ਗਿਆ। ਬਾਕੀ ਹੁਣ ਇਹਨੂੰ ਆਪਾਂ ਐਵੇਂ ਹੀ ਰੱਖਿਆ ਹੋਇਆ ਵੀ ਇਹਨੂੰ ਛੱਡਣਾ ਨਹੀਂ ਹੈਗਾ, ਪਕਾ ਕੇ ਹੀ ਵੱਢਾਂਗੇ। ਤੇ ਮੱਕੀ ਤਾਂ ਠੀਕ ਖੜ੍ਹੀ ਆ ਤੇ ਕੋਈ ਪ੍ਰੋਬਲਮ ਨਹੀਂ। ਹਾਂ, ਪਰ ਛੱਲੀਆਂ ਕਈ ਜਗ੍ਹਾ 'ਚ ਛੱਲੀਆਂ ਬਾਹਲੀਆਂ ਜ਼ਿਆਦਾ ਚੱਕ ਲਈਆਂ, ਚਾਰ ਚਾਰ ਪੰਜ ਪੰਜ ਛੱਲੀ ਆਈ ਪਈ ਇੱਕ ਟਾਂਡੇ ਨੂੰ, ਉਹ ਚੀਜ਼ਾਂ ਗਲਤ ਆ। ਇੱਕ ਅੱਧੀ ਛੱਲੀ ਹੋਵੇ ਫੇਰ ਚਲੋ ਵਧੀਆ। ਕੱਦ ਨਹੀਂ ਬਾਹਲਾ ਕਰਿਆ ਮੱਕੀ ਨੇ, ਆਹ ਕੱਦ ਦੇਖ ਲਓ, ਬਸ ਕਰਿਆ ਹੋਊਗਾ 4, 5-5, 6-6 ਫੁੱਟ ਦਾ ਟਾਂਡਾ ਹੋਊ ਵਿੱਚ ਵਿੱਚ ਹਨਾ। ਤੇ ਨੰਬਰ 2 ਤੇ ਪਾਣੀ ਨਹੀਂ ਸੁੱਕਦਾ ਯਾਰ, ਆਹ ਦੇਖ ਲਓ ਪਾਣੀ ਨਹੀਂ ਸੁੱਕਿਆ। ਬਾਅਦ ਚ ਸਿਆੜ ਲਾਏ ਸੀ, ਉਵੇਂ ਹੀ ਰਹਿ ਗਏ। ਪਾਣੀ ਅੱਜ ਵੀ ਖੜ੍ਹਾ, ਪਰਸੋਂ ਦਾ ਪਾਣੀ ਲਾਇਆ ਹਜੇ ਵੀ ਖੜ੍ਹਾ, ਤਾਂ ਕਰਕੇ ਇਹ 'ਚ ਥੋੜ੍ਹਾ ਜਿਹਾ ਹੈਗਾ ਪ੍ਰੋਬਲਮ। ਆਹ ਚੱਲਦਾ ਆਪਣਾ 120 HP ਵਾਲਾ, 15 ਫੁੱਟਾ ਰੋਟਾਵੇਟਰ ਆ ਇਹਦੇ ਮਗਰ। ਦੇਖ ਲਓ ਸਾਲਾ ਜਮਾ ਪਰਵਾਹ ਨਹੀਂ ਮੰਨਦਾ। ਓਏ ਸਾਰਾ ਹੀ ਵਾਹ ਦੇ ਇਰਸ਼ਾਦ, ਸਿਰੇ ਤੱਕ, ਉਹ ਉੱਥੇ ਤੱਕ। ਕਿਹੜਾ? ਜਿੰਨਾ ਸੁੱਕਾ ਸੁੱਕਾ ਸਾਰਾ ਵਾਹ ਦੇ, ਆਹ ਵੀ ਵਾਹ ਦੇ, ਉਹ ਪਰਲੇ ਪਾਸੇ ਲਸਣ ਵੱਟਿਆ ਉਹ ਵੀ ਵਾਹ ਦੇ।
ਚਲੋ ਰੋਟਾਵੇਟਰ ਲੱਗਦਾ ਪੂਰਾ ਵਾ। ਆਹ ਦੇਖ ਲਓ ਵੀ, ਉਹ ਮੱਕੀ ਠੀਕ ਆ, ਪਰ ਛੱਲੀਆਂ ਵਿੱਚ ਬਹੁਤ ਆ ਗਈਆਂ। ਜਿਹੜੀ ਇੱਕ ਛੱਲੀ ਆ ਉਹ ਪੂਰੀ ਸੋਹਣੀ ਆ ਛੱਲੀ। ਹਜੇ ਜਾਣ ਕੇ ਮੈਂ ਤੋੜੀ ਨਹੀਂ, ਜਦੋਂ ਤੋੜ ਕੇ ਦਿਖਾਊਂਗਾ, ਜਿੱਦਣ ਦਾਣੇ ਜੇ ਪੈ ਗਏ ਫਿਰ ਦਿਖਾਊਂਗਾ ਮੈਂ। ਕੱਲ੍ਹ ਆਪਾਂ ਲਸਣ ਪੱਟ ਲਿਆ ਸੀਗਾ, ਲਸਣ ਘਰੇ ਆਏ ਜਾ ਕੇ ਸਾਂਭ ਆਂਦਾ, ਟੋਕਰਿਆਂ 'ਚ ਪਾ ਕੇ ਰੱਖਤਾ ਵੀ ਹਵਾ ਲੱਗ ਜੂ, ਜਦੋਂ ਸੁੱਕ ਗਿਆ ਫਿਰ ਉਹਨੂੰ ਟਾਂਡ ਤੇ ਚੜ੍ਹਾ ਕੇ ਰੱਖ ਦਾਂਗੇ। ਸਾਰੇ ਸਾਲ ਦਾ ਕੋਟਾ ਪੂਰਾ ਹੋ ਗਿਆ ਲਸਣ ਦਾ ਆਪਣਾ, ਤੇ ਵਧੀਆ ਹੋ ਗਿਆ, ਘਰ ਦੇ ਖਾਣ ਜੋਗਾ ਵਾਧੂ ਆ, ਮੁੱਕਦਾ ਨਹੀਂ ਲਸਣ, ਸਰ ਜਾਣਾ ਆਪਣਾ ਵਾਧੂ। ਆਹ ਨਿੱਕਾ ਜਿਹਾ ਉਹ ਹੈ ਵਧੀਆ, ਕੰਮ ਵਧੀਆ ਕਰਦਾ। ਬਸ ਚੱਕ। ਨਹੀਂ, ਆਪਾਂ ਕਿਹੜਾ ਬਾਹਲੀ ਲੈਫਟ ਚੁਕਾਉਣੀ ਆ। ਗੁੱਲੀ ਪਤਲੀ ਆ ਮਿੱਤਰ, ਪੰਗਾ ਗੁੱਲੀ ਦਾ ਵਾ। ਗੁੱਲੀਆਂ ਨਾ ਇਹਦੀਆਂ ਪ੍ਰੋਪਰ ਮੇਚ ਦੀਆਂ ਲਿਆ ਕੇ ਪਾਉਣ ਵਾਲੀਆਂ। ਬਸ ਕਰ। ਲਓ ਜੀ, ਚੱਕੀ ਜਾਂਦਾ ਫੱਟੇ। 120 ਪਾਵਰ ਆਪਣਾ ਪਰਵਾਹ ਹੀ ਨਹੀਂ ਮੰਨਦਾ 20 ਫੁੱਟੇ ਰੋਟਾਵੇਟਰ ਨੂੰ ਜਮਾਂ ਵੀ। ਇਹਦੇ ਨਾਲ ਗੁੱਲੀਆਂ 'ਚ ਫਰਕ ਆ। ਹੁਣ ਉਹ ਪਰਲਾ ਪਾਸਾ ਉੱਚਾ ਕਰਿਆ ਤੇ ਫੇਰ ਇੱਧਰੋਂ ਨੀਵਾਂ ਹੋ ਗਿਆ। ਹਾਂਜੀ ਵੀਰੇ, ਕਈ ਏਰੀਆ 'ਚ ਤਾਂ ਚੱਲ ਪਿਆ ਹੋਣਾ ਮੈਨੂੰ ਲੱਗਦਾ ਕੰਮ ਨਾ ਵਾਢੀ ਦਾ। ਮੈਂ ਵੀਡੀਓ ਵੂਡੀਓ ਦੇਖਦਾ ਵੀਰੇ, ਸਟੋਰੀਆਂ ਮੈਂਸ਼ਨ ਕਰਦੇ ਆ ਤੇ ਆਪਾਂ ਤਾਂ ਕਰੀ ਜਾਈਦੀਆਂ ਮੈਂਸ਼ਨ ਸਟੋਰੀਆਂ। ਮੌਸਮ ਬਹੁਤ ਖਰਾਬ ਜਿਹਾ ਹੋਇਆ ਹੋਇਆ ਵਾ, ਨਾ ਹੀ ਪਵੇ ਮੀਂਹ ਕਿਤੇ ਤਾਂ ਚੰਗੀ ਗੱਲ ਆ। ਤੇ ਬਾਹਲਾ ਮੌਸਮ ਖਰਾਬ ਹੋ ਗਿਆ, ਬੱਦਲ ਪੂਰਾ ਕਾਲੀ ਘੱਟ ਛਾ ਰਹੀ ਆ। ਆਪਾਂ ਤਾਂ ਸਪਰੇਅ ਵੀ ਆਪਣੀ ਚੱਲਦੀ ਆ ਅੱਜ ਤੇ ਲੱਗੇ ਹੋਏ ਆ ਪੂਰੀ ਸਪਰੇਅ ਕਰਨ। ਤੇ ਬਾਕੀ ਚੱਲੀ ਜਾਂਦਾ ਕੰਮ ਕਾਰ, ਕੋਈ ਹੋਰ ਕੰਮ ਕਾਰ ਤਾਂ ਹੈ ਨਹੀਂ। ਰਿਓ ਪਾਈ ਜਾਂਦੇ ਆ ਖੱਤਿਆਂ ਦੇ ਵਿੱਚ ਤੇ ਕੰਬਾਈਨਾਂ ਦੀ ਰਿਪੇਅਰ ਕਰਨ ਲੱਗੇ ਹੋਏ ਆ। ਤੇ ਅੱਜ ਆਪਾਂ ਉਹ ਲਵਾਉਣਾ ਕੰਬਾਈਨਾਂ ਨੂੰ, ਕ੍ਰਿਸ਼ੀ ਕਿੱਟ ਲਵਾਉਣ ਲੱਗੇ ਆ। ਦੋਨਾਂ ਦਾ ਆਰਡਰ ਕਰਿਆ ਵਾ ਵੀ ਦੋਨੇ ਹਾਲੈਂਡ ਤੇ ਲਵਾ ਦਿੰਦੇ ਆ ਤੇ ਫਿਰ ਪੂਰਾ ਪ੍ਰੋਪਰ ਰਹੂਗੀ ਵੀ ਕਿੰਨੇ ਕਿੱਲੇ ਵੱਢਦੀ ਆ, ਕਿਉਂਕਿ ਪੂਰਾ ਪ੍ਰੋਪਰ ਸਹੀ ਦੱਸਦਾ ਉਹ ਚ ਕਿੱਲੇ ਹਨਾ ਪੂਰੇ ਮਿਣਤੀ ਦੇ ਵਿੱਚ। ਤੇ ਦੇਖਿਆ ਕਰਾਂਗੇ। ਇਹ ਵੀਰੇ ਨਾ ਹੰਬੜਾਂ ਕੋਲੇ ਆ ਪਿੰਡ ਜਿੱਥੇ ਆਪਣੀ ਮਸ਼ੀਨ ਨੇ ਜਾਣਾ ਵਾ। ਉਹ ਆਪਾਂ ਤਾਂ ਕਦੇ ਅੱਜ ਤੱਕ ਭੇਜੀ ਨਹੀਂ ਕਿਤੇ ਵੀ ਮਸ਼ੀਨ। ਉਹ ਆਪਣਾ ਜਿਹੜਾ ਫੋਰਮੈਨ ਬਾਈ ਚਲਾਉਂਦਾ, ਜਗਦੀਸ਼ ਬਾਈ, ਉਹ ਕਹਿੰਦਾ ਯਾਰ ਸਾਡੇ ਜਿਨ੍ਹਾਂ ਦੇ ਵੀ ਮੈਂ ਸੀਜ਼ਨ ਲਾਉਣਾ ਕੰਮ ਕਰਦਾ ਵੀ ਉਹਨਾਂ ਦੇ ਮੈਂ ਵੱਢਣੇ ਆ। ਮੈਂ ਕਿਹਾ ਬਾਈ ਤੇਰੀ ਮਰਜ਼ੀ ਆ ਹਨਾ, ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਵੀ ਹਾਂ ਸੀਜ਼ਨ ਲਾਉਣ ਕਿਤੇ ਦੂਰ ਜਾਣਾ ਨਾ, ਮਤਲਬ ਕਿ ਆਪਾਂ ਤਾਂ ਵੀ ਆਪਦੇ ਫਾਰਮ ਤੇ ਹੀ ਰੱਖ ਕੇ ਰਾਜੀ ਹੁੰਦੇ ਆ। ਜੇ ਉਹ ਉਰੇ ਹੁੰਦੀ ਸਵਰਾਜ ਨਹੀਂ ਸੀ ਰਿਪੇਅਰ ਕਰਨੀ। ਚਲੋ ਹੁਣ ਸਵਰਾਜ ਦੇ ਰਿਪੇਅਰ ਕਰ ਲਈ ਆ, ਫਿਰ ਮੂੰਗੀ ਤੇ ਪੂਰੀ ਵਧੀਆ ਚੱਲੂ ਸਵਰਾਜ ਤੇ, ਕਿਉਂਕਿ ਕਾਫੀ ਕੰਮ ਹੋਣ ਵਾਲਾ ਸੀਗਾ, ਨਹੀਂ ਮੂੰਗੀ ਦੇ ਵਿੱਚ ਖਰਾਬ ਕਰਨਾ ਸੀ ਇਹਨੇ। ਤੇ ਹੁਣ ਚਲੋ ਕੰਮ ਕਰਕੇ ਵਧੀਆ ਸਰ ਗਿਆ, ਵੀ ਵਧੀਆ ਹੋ ਗਈ ਰਿਪੇਅਰ ਹਨਾ। ਸਾਰਾ ਕਾਫੀ ਸਮਾਨ ਸਮੂਨ ਨਵਾਂ ਪੈ ਗਿਆ, ਕਾਫੀ ਖਰਚਾ ਆ ਗਿਆ ਹੋਣਾ। ਮੈਂ ਤੁਹਾਨੂੰ ਦੱਸੂਗਾ ਜਿੱਦਣ ਬਿੱਲ ਬਣਿਆ ਇਹਦਾ। ਚੱਲੀ ਜਾਂਦਾ, ਕੇਰਾਂ ਫਾਂਟ 'ਚ ਹੀ ਮੁਕਾ ਦਿੰਦਾ, ਐਡਾ ਫਾਂਟ ਲੈ ਕੇ ਜਾਂਦਾ 90 ਦਾ 120 HP ਆਪਣਾ ਤੇ। ਲੈ ਆਵਾਜ਼ ਨਹੀਂ ਸਾਲਾ ਭੋਰਾ ਵੀ ਨਹੀਂ ਆਵਾਜ਼ ਬਦਲਦਾ ਤੇ ਹੈ ਤਾਂ ਚਲੋ ਟਿੱਡਾ ਜਿਹਾ, ਪਰ ਫੇਰ ਵੀ 25 ਪਾਵਰ ਦਾ ਛੋਟੇ ਇੰਟਰ ਜਿੱਡਾ ਤਾਂ ਹੋ ਗਿਆ ਯਾਰ ਇਹ। ਇਹਦਾ ਨਾ ਸੰਗਲ ਨਹੀਂ ਸੀ ਇੱਕ ਮਿਲਿਆ, ਆਰਡਰ ਕਰਵਾਇਆ ਸੀਗਾ। ਟਾਪ ਲਿੰਕ ਵੀ ਆਰਡਰ ਤੇ ਪਵਾਈ ਆ, ਕਿਉਂਕਿ ਉਹਨਾਂ ਤੋਂ ਤਾਂ ਸਮਾਨ ਮਿਲਿਆ ਨਹੀਂ ਸੀ। ਤੇ ਗੁੱਲੀਆਂ ਗਾਲੀਆਂ ਵੀ ਪਤਲੀਆਂ ਪੈਂਦੀਆਂ ਨੇ, ਇਹ ਲਿਆਉਣ ਵਾਲਾ ਸਮਾਨ ਸਾਰਾ ਲਿਆ ਕੇ ਹੁਣ ਪਾਵਾਂਗੇ। ਸੰਗਲ ਤਾਂ ਮਿਲ ਗਿਆ ਵਾ, ਉਹ ਪਾਉਣਾ ਆ, ਫੇਰ ਨਹੀਂ ਟੇਢਾ ਜਿਹਾ ਚੱਲਣੋਂ ਹਟ ਜਾਊ। ਸਾਰਾ ਵਧੀਆ, ਆਵਾਜ਼ ਬੂਝ ਨਹੀਂ ਬਦਲਦਾ ਸਾਲਾ ਜਮਾਂ, ਪੂਰਾ ਵਧੀਆ ਚੱਲਦਾ। ਹਾਂਜੀ ਵੀਰੇ, ਆਪਾਂ ਲਵਾ ਤੇ ਅੱਜ ਦੋਨੇ ਕੰਬਾਈਨਾਂ ਦੇ ਆਹ ਕ੍ਰਿਸ਼ੀ ਕਿੱਟ ਵਾਲਾ, ਤੇ ਹੁਣ ਦਿਖਾਵਾਂਗੇ ਤੁਹਾਨੂੰ ਜਿਹੜਾ ਚੱਲਣ ਦਾ ਕੰਮ ਆ ਉਹਦਾ ਵੀ ਕਿੱਦਾਂ ਚੱਲਦਾ। ਇਹ ਮਹਿੰਦਰਾ ਕੰਪਨੀ ਨਹੀਂ ਆਉਂਦਾ, ਤਾਂ ਮਹਿੰਦਰਾ ਦਾ ਟਰੈਕਟਰ ਐ ਮੂਹਰੇ ਆਉਂਦਾ। ਦੇਖੋ, ਬਾਕੀ ਸਾਰੇ ਟਰੈਕਟਰਾਂ ਦਾ ਲੁਕੋਇਆ ਹੋਇਆ ਵਾ ਤੇ ਫਿਰ ਮਹਿੰਦਰਾ ਦਾ ਆਉਂਦਾ। ਤੇ ਹੁਣ ਇਹ ਦੋਨੇ ਮਸ਼ੀਨਾਂ ਤੇ ਆਪਾਂ ਐਕਟਿਵ ਕਰਤਾ, ਦੋਨੇ ਮਸ਼ੀਨਾਂ ਤੇ ਹਾਲੈਂਡ ਦੋਨਾਂ ਤੇ ਲਾਤਾ ਜਾਣੀ ਕਿ। ਤੇ ਬਹੁਤ ਵਧੀਆ ਚੀਜ਼ ਆ, ਜਿਹੜੇ ਵੀਰ ਕੰਮ ਕਰਦੇ ਆ ਉਹ ਆਪਦਾ ਆਪਦਾ ਸਮਾਨ ਲਵਾ ਸਕਦੇ ਆ, ਜਾਣੀ ਕਿ ਉਹ ਆਪਦੇ ਆਪਦੇ ਕਿਰਾਏ ਵਾਲਿਆਂ ਤੇ ਲਵਾ ਸਕਦੇ ਆ। ਦੇਖ ਲਓ, ਆਹ ਆਹ ਚੀਜ਼ਾਂ ਨੇ ਇਹਦੇ ਵਿੱਚ। ਆਹ ਡੀਜ਼ਲ ਵਾਲਾ ਤਾਂ ਤਕਰੀਬਨ ਨਹੀਂ ਆਪਾਂ ਯੂਜ਼ ਕਰਦੇ ਇੰਨਾ, ਤੇ ਵੀ ਡੀਜ਼ਲ ਲਈ ਤੇ, ਪਰ ਹਾਂ ਆਹ ਵਧੀਆ ਬਹੁਤ ਆ, ਆਹ ਡੇਲੀ ਟ੍ਰਿਪ ਬਹੁਤ ਆ ਤੇ ਆਹ ਲਾਈਵ ਲੋਕੇਸ਼ਨ ਬਹੁਤ ਆ। ਇਹ ਚੀਜ਼ਾਂ ਬਹੁਤ ਵਧੀਆ ਨੇ ਇਹਦੇ ਵਿੱਚ। ਤੇ ਇਹਦੇ ਵਿੱਚ ਦੋਨੇ ਆਪਸ਼ਨਾਂ ਨੇ, 24 ਵੋਲਟ ਤੇ ਵੀ ਚੱਲਦਾ ਵਾ ਤੇ 12 ਵੋਲਟ ਤੇ ਵੀ ਚੱਲਦਾ। ਤਾਰਾਂ ਉਹੀ ਰਹਿਣੀਆਂ ਨੇ ਤੇ ਬਸ ਇਹਦੇ ਵਿੱਚ ਸੈਟਿੰਗ ਆਉਂਦੀ ਆ, ਉਹ ਸੈਟਿੰਗ 24 ਵੋਲਟ ਤੇ ਹੋ ਜਾਂਦੀ ਆ ਬਸ। ਹੁਣ ਜਦੋਂ ਚੱਲ ਪਿਆ ਫੇਰ ਤੁਹਾਨੂੰ ਦਿਖਾਉਂਗਾ। ਹਾਂਜੀ, ਅੱਜ ਲੱਗੇ ਹੋਏ ਆ ਆਪਾਂ ਟਰੈਕਟਰਾਂ ਦੀ ਮੁਰੰਮਤ ਕਰਨ। ਸਾਰੇ ਟਰੈਕਟਰ ਧੋਤੇ ਸੀਗੇ ਸਮਾਰ ਕੇ, ਅੱਜ ਪਾਲਸ਼ ਫੇਰਨੀ ਫੂਰਨੀ ਸੀ ਤੇ ਸਫਾਈ ਕਰਨੀ ਸੀ ਤੇ ਹੋਈ ਨਹੀਂ, ਤੇ ਵੇਟਾਂ ਵੂਟਾਂ ਨੂੰ ਰੰਗ ਕਰਤਾ।
ਵੇਟ ਲੋਟ ਕਰਾਏ ਆ ਦੋ ਤਿੰਨ ਟਰੈਕਟਰਾਂ ਦੇ। ਹਿੱਲਦੇ ਸੀਗੇ, ਗਲੀਆਂ ਜੀਆਂ, ਵੇਟਾਂ ਦੇ ਨਟ ਮੂਹਰੋਂ ਢਿੱਲੇ ਹੋਏ ਸੀ, ਪੱਤੀਆਂ ਪੁੱਤੀਆਂ ਹਨਾ। ਤੇ ਸਾਰੇ ਟਰੈਕਟਰਾਂ ਦੇ ਵੇਟਾਂ ਨੂੰ ਰੰਗ ਕਰਤੇ। ਆਹ ਦੇ ਇਹਦੇ ਵੀ ਜੌਂਡੀਅਰ ਦੇ ਕਰਤੇ, ਉਹਦੇ ਵੀ ਕਰਤੇ। ਜਿੱਥੇ ਜਿੱਥੇ ਖਰਾਬ ਹੋਇਆ ਸੀ ਰੰਗ ਵੇਟਾਂ ਦਾ ਕਰਤਾ, ਸਾਰੇ ਟਰੈਕਟਰਾਂ ਦੇ ਹੀ ਕਰਤਾ। ਇਹਦਾ ਬਹੁਤ ਖਰਾਬ ਸੀਗਾ ਫਾਰਮ ਟਰੈਕ ਦਾ, ਇਹਦੇ ਵੀ ਕਰਤਾ ਨੀਲਾ ਰੰਗ ਪੂਰਾ ਪ੍ਰੋਪਰ ਇਹਦੇ ਕਰਤਾ, 9010 ਦੇ ਵੀ ਕਾਲਾ ਕਰਤਾ। ਤੇ ਸਾਰੇ ਟਰੈਕਟਰ ਓਕੇ ਕਰਤੇ, ਸਾਰਿਆਂ ਦਾ ਕੰਮ ਕਰਵਾਤਾ ਜਿਹਦਾ ਜਿਹਦਾ ਰਹਿੰਦਾ ਸੀ, ਕੋਈ ਵੀ ਕੰਮ ਰਹਿੰਦਾ ਸੀ ਨਾ ਜਿਹਦਾ, ਸਾਰੇ ਟਰੈਕਟਰਾਂ ਦਾ ਕਰਵਾਤਾ ਕੰਮ। ਫਾਰਮ ਟਰੈਕ 65 ਦੇ ਵੀ ਸਟਿੱਕਰ ਲਵਾਤੇ ਨਵੇਂ, ਬਸ ਆਉਣ ਵਾਲਾ ਉਹ ਵੀ। ਸਟਿੱਕਰ ਸੀਗੇ ਆਪਣੇ ਕੋਲੇ ਤੇ ਸਭ ਦੇ ਸਟਿੱਕਰ ਲਵਾਤੇ ਨਵੇਂ ਆਪਾਂ। ਤੇ ਕਿਸੇ ਦਾ ਨਹੀਂ ਕੋਈ ਵੀ ਛੱਡਿਆ ਸਟਿੱਕਰ ਲਾਉਣ ਤੋਂ, ਸਾਰੇ ਟਰੈਕਟਰਾਂ ਦੇ ਲਵਾ ਤੇ। ਜਿੰਨਾ ਉਹਦੇ ਫਾਰਮ ਟਰੈਕ ਦੇ ਖਰਾਬ ਸੀ, ਸਾਰਾ ਕੁਝ ਕਰਾ ਤੇ। 5630 ਦੇ ਵੀ ਕਰਤਾ ਰੰਗ ਵੇਟਾਂ ਨੂੰ ਤੇ 5045 ਦੇ ਵੀ ਮਾਰਤਾ ਰੰਗ ਵੇਟਾਂ ਨੂੰ। ਸਾਰੇ ਓਕੇ ਦੀ ਰਿਪੋਰਟ ਕਰਤੇ ਪੂਰੇ ਵਧੀਆ।